ਕਿ ਅਸੀਂ ਜਿਹੜਾ ਵਿਰੋਧ ਹੋ ਰਿਹਾ ਭਾਜਪਾ ਦਾ, ਆ ਜਿਹੜਾ ਇੱਥੇ ਸਾਡੇ ਮੇਰਾ ਖਿਆਲ ਆ ਉਹਨੂੰ ਟਿਕਟ ਦੇਤੀ ਆ ਭਾਜਪਾ ਨੇ ਆ ਹੰਸਰਾਜ ਨੂੰ, ਉਹਦੀ ਇੱਕ ਆਡੀਓ ਸੁਣ ਰਹੇ ਹੋ, ਵੀਡੀਓ। ਉਹ ਕਹਿੰਦਾ ਮੈਂ ਤਾਂ ਮੁੜ ਕੇ ਆਉਣਾ ਹੀ ਨਹੀਂ ਸੀ, ਮੈਂ ਤਾਂ ਇੱਕ ਵਾਰੀ ਕਹਿੰਦਾ ਗੱਲ ਵਿਆਹਣੀ ਸੀ, ਬਣ ਗਿਆ ਗੋਲ ਕਰਨਾ ਸੀ, ਕਰਤਾ। ਹੁਣ ਆਈ ਫਿਰ ਆਜਾ ਤੈਨੂੰ ਗੋਲ ਕਰਾਵਾਂਗੇ, ਆਈ ਫਿਰ ਇੱਥੇ ਪੁੱਛਾਂਗੇ ਤੈਨੂੰ ਕਿ ਤੇਰੀ ਨੀਤੀ ਕੀ ਹੈ, ਤੇਰੀ ਨੀਅਤ ਕੀ ਹੈ। ਉਹ ਭਲਿਆ ਲੋਕਾਂ ਲੋਕਾਂ ਦੇ ਵਿੱਚ ਐਡੇ ਐਡੇ ਛੱਤਰੇ ਵਾਂਗੂ ਵਾਲ ਵਧਾ ਕੇ ਬਣਿਆ ਫਿਰਦਾ ਕਿ ਮੈਂ ਤਾਂ ਸਾਧ ਹਾਂ, ਮੈਂ ਤਾਂ ਫਕੀਰ ਹਾਂ, ਲੇਕਿਨ ਕਰਤੂਤਾਂ ਤੇਰੀਆਂ ਕੀ ਨੇ ਇਹ ਲੋਕਾਂ ਨੂੰ ਦਿਸ ਗਈਆਂ। ਤੇਰੀ ਆਡੀਓ ਨੇ ਦੱਸ, ਤੇਰੀ ਵੀਡੀਓ ਨੇ ਕਲੀਅਰ ਕਰਤਾ ਕਿ ਤੂੰ ਕੀ ਹੈ। ਪਰ ਮੇਰੀ ਇੱਕ ਬੇਨਤੀ ਹੈ, ਲੀੜੇ ਨਹੀਂ ਪਾੜਨੇ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਲੀੜੇ ਨਹੀਂ ਪਾੜਨੇ। ਕਰਨਾ ਕੀ ਹੈ, ਕਰਨਾ ਕੀ ਹੈ ਸੁਣ ਲਿਓ, ਕਿਉਂਕਿ ਆਪਾਂ ਕਰਨਾ ਕੀ ਹੈ, ਆਪਾਂ ਇਹ ਕਰਨਾ ਹੈ। ਸਵਾਲ ਪੁੱਛ ਲਿਓ ਇਹਨੂੰ, ਇਹ ਪੁੱਛ ਲਿਓ ਕਿ ਭਾਈ ਹੰਸਰਾਜ ਜੀ ਆਹ ਵੀਡੀਓ 'ਚ ਕੀ ਬੋਲ ਰਿਹਾ ਹੈ? ਅੱਜ ਤੂੰ ਤਾਂ ਇੱਕ ਵਾਰੀ ਗੱਲ ਵਿਆਹਣੀ ਸੀ, ਵਿਆਹ ਲਈ, ਪਰ ਹੁਣ ਕਾਹਦੇ ਲਈ ਆਇਆ ਸਾਡੇ ਕੋਲੇ, ਕੀ ਕਰਨ ਆਇਆ ਇੱਥੇ? ਉਹਨੂੰ ਉਹਦੇ ਆਪਦੇ ਹੀ ਸਵਾਲ ਹੈ, ਬਹੁਤ ਵੱਡੇ ਸਵਾਲ ਨੇ, ਇਹ ਮੋਰਚੇ ਦੇ ਸਾਰੇ ਸਵਾਲ ਨੇ। ਠੱਲ ਕੇ ਬੜਾ ਵਧੀਆ ਤਰੀਕੇ ਨਾਲ ਬਹੁਤ ਸਿਆਣਾ ਮੁੰਡਾ ਕੋਈ ਅੱਗੇ ਕਰਕੇ ਸ਼ੁਭ ਕਰਨ ਦੀ ਫੋਟੋ ਮੂਹਰੇ ਲਿਜਾ ਕੇ ਪੁੱਛਿਓ ਕਿ ਆ ਸ਼ੁਭ ਕਰਨ ਤੇਰੇ ਤੇਰੀ ਸਰਕਾਰ, ਤੇਰੀ ਪਾਰਟੀ ਦੀ ਸਰਕਾਰ ਨੇ ਗੋਲੀਆਂ ਮਾਰ ਕੇ ਮਾਰਿਆ, ਜਵਾਬ ਦੇ ਕੀ ਕਸੂਰ ਸੀ ਸ਼ੁਭ ਕਰਨ ਦਾ, ਕੀ ਹਥਿਆਰ ਸੀ ਸ਼ੁਭ ਕਰਨ ਦੇ ਹੱਥ 'ਚ, ਕਿਉਂ ਗੋਲੀਆਂ ਚਲਾਈਆਂ ਗਈਆਂ, ਕੀ ਕਾਰਨ ਸੀ, ਕਿਉਂ ਨਹੀਂ ਸਾਨੂੰ ਦਿੱਲੀ ਜਾਣ ਦਿੱਤਾ ਗਿਆ, ਜਵਾਬ ਦੇ। ਇੱਕ ਇੱਕ ਗੱਲ ਦਾ ਜਵਾਬ ਮੰਗਣਾ ਆਪਾਂ ਉਹਨਾਂ ਤੋਂ, ਜਿਹੜੇ ਵੀ ਪਿੰਡ 'ਚ ਜਾਣ ਜਵਾਬ ਲੈਣਾ। ਹਰੇਕ ਪਿੰਡ ਦੇ ਵਿੱਚ ਜਿਹੜੀ ਸੜਕ ਆਉਂਦੀ ਹੈ, ਹਰੇਕ ਸੜਕ ਦੇ ਉੱਤੇ ਇੱਕ ਵੱਡਾ ਪੋਸਟਰ ਬਣਾ ਕੇ ਉਹ ਬਣਾ ਕੇ ਲਾਇਓ, ਤਾਂ ਕਿ ਹਰੇਕ ਪੋਲੀਟੀਕਲ ਪਾਰਟੀ ਨੂੰ ਪਤਾ ਲੱਗੇ ਕਿ ਇਹ ਪਿੰਡ ਵਾਲਿਆਂ ਦੀ ਭਾਵਨਾ ਕੀ ਹੈ। ਸਵਾਲ ਪੁੱਛ ਲਿਓ ਪੋਸਟਰ ਦੇ ਰਾਹੀਂ, ਸ਼ੁਭ ਕਰਨ ਦੀ ਲੱਗੀ ਤਸਵੀਰ ਸਵਾਲ ਪੁੱਛੂਗੀ ਕਿ ਮੋਦੀ ਜੀ ਮੇਰਾ ਕਸੂਰ ਕੀ ਸੀ, ਮੋਦੀ ਜੀ ਮੈਂ ਤਾਂ ਤੇਰੇ ਸਾਡੇ ਨਾਲ ਕੀਤੇ ਵਾਅਦੇ ਤੈਨੂੰ ਯਾਦ ਕਰਾਉਣ ਆ ਰਿਹਾ ਸੀ, ਤੂੰ ਕਿਹਾ ਨਹੀਂ ਕਿ ਕਰਜ਼ਾ ਮਾਫ ਕਰਾਂਗੇ, ਮੋਦੀ ਜੀ ਤੂੰ ਕਿਹਾ ਨਹੀਂ ਕਿ ਅਸੀਂ ਐਮਐਸਪੀ ਦੀ ਗਰੰਟੀ ਦੇਵਾਂਗੇ, ਕੀ ਤੂੰ ਕਿਹਾ ਨਹੀਂ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ? ਫਿਰ ਮੈਂ ਤਾਂ ਇਹੀ ਤੈਨੂੰ ਯਾਦ ਕਰਾਉਣ ਚੱਲਿਆ ਸੀ, ਯਾਦ ਕਰਾਉਣ ਗਿਆ ਦੇ ਤੁਸੀਂ ਗੋਲੀ ਮਾਰੋਗੇ, ਮੈਨੂੰ ਤਾਂ ਉਮੀਦ ਨਹੀਂ ਸੀ। ਤੁਸੀਂ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਬਾਹਰਲੀਆਂ ਸਟੇਜਾਂ ਤੋਂ ਜਾ ਕੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਅਸੀਂ ਤਾਂ ਮੋਦੀ ਜੀ ਤੇਰੇ ਉਸ ਭਾਸ਼ਣ ਤੇ ਵਿੱਚ ਵਿਸ਼ਵਾਸ ਕਰ ਬੈਠੇ ਕਿ ਐਡਾ ਵੱਡਾ ਲੋਕਤੰਤਰ ਆ ਸਾਡਾ, ਸਾਨੂੰ ਦਿੱਲੀ 'ਚ ਜਾ ਕੇ ਗੱਲ ਕਰਨ ਦਾ ਮੌਕਾ ਦਿੱਤਾ ਜਾਏਗਾ, ਤੇ ਤੁਸੀਂ ਕੀ ਕੀਤੀ ਸਾਡੇ ਨਾਲ? ਤੁਸੀਂ ਸਾਨੂੰ ਗੋਲੀਆਂ ਮਾਰ ਕੇ ਮਾਰਨਾ ਸ਼ੁਰੂ ਕਰ ਲਿਆ। ਇਹ ਆਪਾਂ ਹਰ ਪਿੰਡ ਦੀ ਵਿੱਚ।